ਜਿਹੜੀ ਗਿਣਤੀ ਗੁਰਬਾਣੀ ਦੇ ਵਿੱਚ ਸ਼ਬਦਾਂ ਦੇ ਪਿੱਛੇ ਅਕਸਰ ਲਿਖੀ ਹੁੰਦੀ ਹੈ, ਹੁਣ ਉਹ ਗਿਣਤੀ ਜ਼ਰੂਰੀ ਕਿਉਂ ਹੈ? ਕਿਉਂਕਿ ਤਰਤੀਬ ਦੇ ਵਿੱਚ ਇਸ ਗਿਣਤੀ ਨੇ ਬੜਾ ਵੱਡਾ ਕਾਰਜ ਕਰਿਆ। ਕੱਲਾ ਕੱਲਾ ਸ਼ਬਦ ਜੇ ਤੁਸੀਂ ਕਦੇ ਕਿਤਿਓਂ ਕਦੇ ਕਿਤਿਓਂ ਪੜ੍ਹ ਲਿਆ, ਫਿਰ ਤਾਂ ਨਹੀਂ ਤੁਹਾਨੂੰ ਉਸ ਗਿਣਤੀ ਦੀ ਸਮਝ ਲੱਗਣੀ। ਪਰ ਜਦੋਂ ਤੁਸੀਂ ਲੜੀਵਾਰ ਗੁਰਬਾਣੀ ਪੜ੍ਹਦੇ ਹੋ, ਸਹਿਜ ਪਾਠ ਕਰਦੇ ਹੋ, ਤਾਂ ਉਦੋਂ ਸਾਨੂੰ ਸਮਝ ਦੇ ਵਿੱਚ ਆਉਂਦਾ ਰਹਿੰਦਾ ਵੀ ਚੱਲ ਕੀ ਰਿਹਾ। ਜਿੱਦਾਂ ਜਦੋਂ ਪਿਛਲੇਰਾ ਸ਼ਬਦ ਸੰਪੂਰਨ ਹੋਇਆ, ਸ਼ਬਦ ਦੇ ਵਿੱਚ ਅਖੀਰ ਦੇ ਵਿੱਚ ਗਿਣਤੀ ਲਿਖੀ ਹੈ ਜੀ 8, 17, 8 ਤੇ 25। ਕਈ ਸ਼ਬਦਾਂ ਦੇ ਪਿੱਛੇ ਤੁਸੀਂ ਇੱਦਾਂ ਦੇਖਿਆ ਹੋਏਗਾ ਵੀ ਕਾਫੀ ਲੰਬੀ ਗਿਣਤੀ ਲਿਖੀ ਹੁੰਦੀ ਹੈ। ਪਹਿਲਾਂ 8 ਲਿਖਿਆ, ਫਿਰ ਦੋ ਡੰਡੀਆਂ, ਫਿਰ 17, ਫਿਰ ਦੋ ਡੰਡੀਆਂ, ਫਿਰ 8, ਫਿਰ ਦੋ ਡੰਡੀਆਂ, ਫਿਰ 25, ਫਿਰ ਦੋ ਡੰਡੀਆਂ। ਇਹਦਾ ਮਤਲਬ ਕੀ ਹੈ? ਸਭ ਨਾਲੋਂ ਪਹਿਲਾਂ ਜਿਹੜਾ 8 ਲਿਖਿਆ, ਉਹਦਾ ਭਾਵ ਹੈ ਵੀ ਇਹ ਸ਼ਬਦ ਦੇ 8 ਬੰਦ ਨੇ, ਅੱਠਾਂ ਬੰਦਾਂ 'ਚ ਇਹ ਸ਼ਬਦ ਸੰਪੂਰਨ ਹੋ ਗਿਆ। ਦੂਜੇ ਨੰਬਰ ਦੇ ਉੱਪਰ ਗਿਣਤੀ ਆਈ 17। 17 ਦਾ ਭਾਵ ਹੈ ਵੀ ਪਹਿਲਾਂ ਗੁਰੂ ਨਾਨਕ ਸਾਹਿਬ ਦੇ 17 ਸ਼ਬਦ ਹੋ ਚੁੱਕੇ ਨੇ। ਤੀਜੇ ਨੰਬਰ ਤੇ ਫਿਰ ਗਿਣਤੀ ਲਿਖੀ ਹੈ 8। ਇਹਦਾ ਭਾਵ ਹੈ ਹੁਣ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ 8 ਸ਼ਬਦ ਹੋ ਗਏ। ਗੁਰੂ ਨਾਨਕ ਸਾਹਿਬ ਦੇ 17, ਗੁਰੂ ਅਮਰਦਾਸ ਜੀ ਦੇ 8। ਉਸ ਤੋਂ ਬਾਅਦ ਗਿਣਤੀ ਲਿਖੀ ਹੈ ਜੀ 25। ਇਹਦਾ ਭਾਵ ਹੈ ਕੁੱਲ ਜੋੜ 25 ਸ਼ਬਦ, 17 ਤੇ 8 25।